ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮਨਧੀਰ ਸਿੰਘ ਹੈ। ਅਸੀਂ ਪੰਥ ਸੇਵਕ ਜਥਾ ਦੋਆਬਾ ਦੇ ਸਾਰੇ ਸਿੰਘ ਹੈ। ਅਸੀਂ ਅੱਜ ਇੱਥੋਂ ਇੱਕ ਕੇਸਗੜ੍ਹ ਸਾਹਿਬ, ਸ਼੍ਰੀ anandpursahib ਤੋਂ ਇੱਕ ਸੰਵਾਦ ਯਾਤਰਾ ਸ਼ੁਰੂ ਕਰ ਰਹੇ ਹਾਂ। ਸੰਵਾਦ ਯਾਤਰਾ ਸ਼ੁਰੂ ਕਰਨ ਦਾ ਇੰਨਾ ਹੀ ਮੰਤਵ ਹੈ ਕਿ ਪੰਥ ਦੇ ਵਿੱਚ ਜੋ ਰਾਜਸੀ ਤੌਰ ਦੇ ਉੱਤੇ ਸਾਰਾ ਖਿੰਡਾਓ ਹੋਇਆ ਹੋਇਆ, ਉਸ ਖਿੰਡਾਓ ਦੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਰੇ ਪੰਥ ਦੇ ਵਿੱਚ ਏਕਤਾ, ਇਤਫਾਕ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਸੂਤਰਧਾਰਤਾ, ਕਿਸ ਤਰੀਕੇ ਦੇ ਨਾਲ ਵੱਖ-ਵੱਖ ਜਥਿਆਂ 'ਚ ਤਾਲਮੇਲ ਸਥਾਪਿਤ ਕੀਤਾ ਜਾ ਸਕੇ, ਉਸ ਨੂੰ ਮੁੱਖ ਰੱਖ ਕੇ ਅਸੀਂ ਪੰਥ ਦੇ ਵਿੱਚ ਸੰਵਾਦ ਰਚਾ ਰਹੇ ਹਾਂ। ਸਾਡਾ ਇਹਦਾ ਉਦੇਸ਼ ਇਹ ਹੈ ਕਿ ਅਸੀਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਸੰਪਰਦਾਵਾਂ, ਉਹਨਾਂ ਦੇ ਜਿਹੜੇ ਮੋਹਤਬਾਰ ਗੁਰਸਿੱਖ ਹੈਗੇ, ਉਹਨਾਂ ਦੇ ਨਾਲ ਅਸੀਂ ਸੰਵਾਦ ਰਚਾਵਾਂਗੇ ਕਿ ਇਹ ਜੋ ਅਕਾਲ ਤਖਤ ਸਾਹਿਬ ਦੀ ਸਿਰਮੌਰਤਾ ਹੈ ਇਹ ਕਿਸ ਤਰ੍ਹਾਂ ਬਹਾਲ ਹੋਏ, ਜੋ ਸ਼੍ਰੋਮਣੀ ਕਮੇਟੀ ਦੀ ਖੁਦ ਮੁਖਤਿਆਰੀ ਹੈ ਇਹ ਕਿਸ ਤਰ੍ਹਾਂ ਬਹਾਲ ਹੋਏ, ਅਸਲ ਅਕਾਲੀ ਰਾਜਨੀਤੀ ਜਿਹੜੀ ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਸਾਰੇ ਨੁਕਤਿਆਂ ਨੂੰ ਮੁੱਖ ਰੱਖ ਕੇ ਔਰ ਖਾਸ ਕਰ Punjab ਦੇ ਵਿੱਚ ਕਿਹੜੀ ਖੇਤਰੀ ਪਾਰਟੀ ਆ Punjab ਦੀ, ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਦੇਖਣ ਨੂੰ ਚੀਜ਼ਾਂ ਇੱਕੋ ਲੱਗਦੀਆਂ ਨੇ, ਪਰ ਇਹ ਪੰਥ 'ਚ ਵੱਖਰੀਆਂ ਵੱਖਰੀਆਂ ਰਹੀਆਂ ਨੇ। ਤੇ ਇਹ ਸਾਰਾ ਕੁਛ ਕਿਸ ਤਰੀਕੇ ਦੇ ਨਾਲ ਅਸਲ ਜਿਹੜੀ ਅਕਾਲੀ ਇੱਕ ਜੁਗਤ ਹੈ ਉਹਦੇ ਤਹਿਤ ਕਿੱਦਾਂ ਪੁਨਰ ਸੁਰਜੀਤ ਹੋਣ, ਇਸ ਨੂੰ ਮੁੱਖ ਰੱਖ ਕੇ ਅਸੀਂ ਸਾਰੇ ਜਿਹੜੇ ਸੰਗਤ ਦੇ ਵਿੱਚ ਹੈ ਸੰਵਾਦ ਰਚਾਵਾਂਗੇ।
ਬਾਬਾ ਜੀ, ਲੱਗਦਾ ਕੀ ਹੈ ਕਿ ਤੁਹਾਨੂੰ ਸੰਗਤ ਦਾ ਸਹਿਯੋਗ ਜਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦਾ ਸਹਿਯੋਗ ਮਿਲੇਗਾ ਜਾਂ ਨਹੀਂ?
ਨਹੀਂ, ਦੇਖੋ, ਜੋ ਹੁਣ ਇਹ ਚੱਲ ਰਿਹਾ ਵੱਖ-ਵੱਖ Punjab ਦੇ ਵਿੱਚ ਜਿਹੜੀਆਂ ਰਾਜਸੀ ਧਿਰਾਂ Punjab ਦੀਆਂ ਖੇਤਰੀ ਰਹੀਆਂ ਨੇ, ਉਹ ਕਿੰਨੀ ਪਾਟੋ ਤਾੜ ਹੋ ਗਈ ਚਾਰ ਪੰਜ, ਉਹਨਾਂ 'ਚ ਕੋਈ ਏਕਤਾ ਦੀ ਗੱਲ ਨਹੀਂ ਚੱਲ ਰਹੀ ਹੈ। ਤਖਤ ਸਾਹਿਬਾਨ ਤੋਂ ਵੀ ਯਤਨ ਹੋਏ, ਉਹ ਯਤਨ ਵੀ ਜਿਹੜੇ ਹੈਗੇ ਆ ਰਾਜਸੀ ਲੀਡਰ ਮੰਨ ਨਹੀਂ ਰਹੇ ਹੈ। ਤੋ ਉਸ ਵਕਤ ਤਾਂ ਗੁਰੂ ਮਹਾਰਾਜ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ। ਸੋ ਇਸ ਕਰਕੇ ਅਸੀਂ ਜਿਹੜੀ ਪੰਥ 'ਚ ਦੁਬਿਧਾ ਦੂਰ ਪਈ ਹੋਈ ਆ, ਇਸ ਨੂੰ ਦੂਰ ਕਰਨ ਦੇ ਲਈ ਇਕੱਤਰ ਹੋ ਕੇ ਸੰਵਾਦ ਰਚਾ ਰਹੇ, ਜੋ ਸਾਨੂੰ ਮਹਾਰਾਜ ਨੇ ਦਿੱਤਾ ਹੋਇਆ ਰਸਤਾ। ਬਾਕੀ ਮਹਾਰਾਜ ਦੀ ਮਰਜ਼ੀ, ਸਾਡਾ ਤਾਂ ਕੰਮ ਯਤਨ ਕਰਨਾ।
ਬਾਬਾ ਜੀ, ਹੋਰ ਕਿੰਨੀਆਂ ਕੁ ਸੰਪਰਦਾਵਾਂ ਤੁਹਾਡੇ ਨਾਲ ਨੇ ਜੋ ਤੁਹਾਡਾ ਸਹਿਯੋਗ ਦੇ ਰਹੀਆਂ ਨੇ?
ਅਸੀਂ ਪੰਥ ਦੀ ਹਰੇਕ ਸੰਪਰਦਾ ਦੇ ਕੋਲ ਜਿੰਨਾ ਵੀ ਸਾਡਾ ਸਾਡੀ ਸਮਰੱਥਾ ਹੈ, ਹਰੇਕ ਰਾਜਸੀ, ਹਰੇਕ ਧਾਰਮਿਕ, ਹਰੇਕ ਸਮਾਜਿਕ ਸੰਸਥਾ ਦੇ ਕੋਲ ਜਾਵਾਂਗੇ ਜਿਹਦਾ ਇਸ ਗੱਲ 'ਚ ਦਿਲਚਸਪੀ ਆ ਕਿ ਖਾਲਸਾ ਜੀ ਦਾ ਬੋਲਬਾਲਾ ਕਿਸ ਤਰ੍ਹਾਂ ਹੋਏ, ਅਸੀਂ ਹਰੇਕ ਕੋਲ ਹੀ ਜਾਵਾਂਗੇ।
ਤੁਹਾਨੂੰ ਕੀ ਲੱਗਦਾ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਕਿਹੜੇ ਨੁਮਾਇੰਦਿਆਂ ਦੇ ਵਿੱਚੋਂ ਤੁਸੀਂ ਨਾਮ ਲੈ ਕੇ ਦੱਸ ਸਕਦੇ ਹੋ ਜਿਹੜੇ ਅਕਾਲ ਤਖਤ ਸਾਹਿਬ ਦੀ ਫਲੀਸ ਤੋਂ ਜਿਹੜੇ ਫੈਸਲੇ ਹੋਏ ਆ ਉਹ ਮੰਨਣ ਨੂੰ ਤਿਆਰ ਨਹੀਂ ਹੈ? ਕਿਹਨਾਂ ਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਜੇ ਤਾਂ ਹੁਣ ਸਾਰੇ ਮਸਲੇ ਦੇ ਵਿੱਚ ਦੋਸ਼ੀ ਮੰਨਣਾ ਹੋਏ ਤੇ ਉਹਦੇ ਵਿੱਚ ਸੁਖਬੀਰ ਬਾਦਲ ਤੋਂ ਲੈ ਕੇ ਉਹਨਾਂ ਦੀ ਜਿੰਨੀ ਸਾਰੀ ਸਮੁੱਚੀ ਲੀਡਰਸ਼ਿਪ ਸਾਰੀ ਵਿੱਚ ਆਉਂਦੀ, ਕੋਈ ਉਹ ਤੋਂ ਬਾਹਰ ਨਹੀਂ ਹੈ। ਤੇ ਬੰਦਿਆਂ ਦੀ ਨਹੀਂ ਗੱਲ ਹੈ, ਅਸਲ ਦੇ ਵਿੱਚ ਇਕੱਲੇ ਲੀਡਰਸ਼ਿਪ ਦੇ ਵਿੱਚ ਵੀ ਨਹੀਂ ਗੱਲ ਹੈ, ਮਸਲਾ ਇਹਨਾਂ ਦੀ ਜਿਹੜੀ ਪਾਲਿਸੀ ਆ, ਜਿਸ ਪਾਲਿਸੀ ਦੇ ਤਹਿਤ ਅਕਾਲੀ ਦਲ ਚੱਲ ਕੇ ਪੰਜਾਬੀ ਪਾਰਟੀ ਬਣਿਆ, ਜਿਸ ਤਰ੍ਹਾਂ ਦੀ ਨਹੀਂ ਢਾਂਚਾ ਅਪਣਾਇਆ ਜਿਹਦੇ ਵਿੱਚ ਬਿਲਕੁਲ ਸਾਰਾ ਕੁਝ ਸੈਂਟਰਲਾਈਜ਼ਡ ਹੈ ਤੇ ਬਿਲਕੁਲ ਸਾਰੀਆਂ ਸਿਖਰ ਤੇ ਤਾਕਤਾਂ ਨੇ, ਸੋ ਉਹ ਸਾਰੇ ਕਾਸੇ ਦਾ ਹੀ ਪੜਚੋਲ ਐਨਾਲਿਸਿਸ ਕਰਨਾ ਪੈਣਾ। ਸੋ ਇਸ ਕਰਕੇ ਅਸੀਂ ਕੋਈ ਦਾਇਰਾ ਬੰਦਿਆਂ ਤੱਕ ਸੀਮਿਤ ਕਰਕੇ ਨਹੀਂ ਚੱਲ ਰਹੇ, ਅਸੀਂ ਤਾਂ ਬਿਲਕੁਲ ਖੁੱਲ੍ਹੇ ਮਨ ਦੇ ਨਾਲ ਇਹ ਸਾਰੇ ਦੀ ਤੱਥ ਪੜਚੋਲ ਕਰਾਂਗੇ ਤੇ ਅਸਲ ਕਾਰਨ ਕਿਆ ਹੈ ਸਾਰੇ ਕਾਸੇ ਦੇ।
ਕਿੰਨਾ ਸਮਾਂ ਲੱਗੇਗਾ ਇਸ ਚੀਜ਼ ਨੂੰ ਸੋਲਵ ਆਊਟ ਕਰਨ ਦੇ ਲਈ?
ਅਸੀਂ ਦਾਇਰਾ ਰੱਖਦੇ ਦੋ ਕੁ ਮਹੀਨੇ ਦਾ ਵੀ ਹੋਲੇ ਮਹੱਲੇ ਤੱਕ ਮਹਾਰਾਜ ਕਿਰਪਾ ਕਰਨ ਜਿਹੜੀਆਂ ਕੋਈ ਅਹਿਮ ਸ਼ਖਸੀਅਤਾਂ ਆ ਉਹਨਾਂ ਨੂੰ ਮਿਲ ਸਕੀਏ, ਹੋਲੇ ਮਹੱਲੇ ਤੱਕ ਇਹਦੇ ਸੰਬੰਧੀ ਕੋਈ ਤੱਥ ਰੱਖ ਸਕੀਏ।
ਸੰਬਤ ਸਤਰਾ ਸਹਸ ਭਣਿਜੈ। ਭਾਦਰਵ ਸੁਦੀ ਅਸ਼ਟਮੀ ਰਵਿਵਾਰਾ। ਸਵਈਆ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕਹੂੰ ਆਸਨ
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਭਗਵਤੀ ਜੀ ਸਹਾਇ। ਰਾਗ ਸ੍ਰੀ ਭਗਵਤੀ ਤੀਜੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਦੇਵ ਜੀ ਗੁਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਜੀ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸਿਮਰ ਰਾਮਦਾਸ, ਸਿਮਰ ਹਰਿ ਸੇਵਾ ਸੋਹਿਲਾ। ਤੇਗ ਬਹਾਦਰ ਸਿਮਰੋ ਹਰਿ ਨਾਮ ਸਚ ਆਦਿ ਸੱਚ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦਸਵੀਂ ਭਗਵਤੀ ਦਾ ਵਾਰ ਸਾਹਿਬ ਦੇ ਨਾਲ ਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਕੀਰਤਨ ਵਾਰ ਉਚਾਰਨ ਕਰਕੇ ਵੇਖੋ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਦਸਵੀਆਂ ਦਸਵੇਂ ਭਗਵਾਨ ਦਾ ਨਾਮ ਜਪਿਆ, ਅੰਮ੍ਰਿਤ ਛਕਿਆ, ਦੇਗ ਚਲਾਈ, ਚੋਰ ਵਾਰੀ ਦੇਗ ਛਕਣ ਵਿੱਚ ਕੀਤਾ।
ਇਹਨਾਂ ਪਿਆਰਿਆਂ ਗੁਰੂ ਪਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਉਹਨਾਂ ਸਿੰਘਾਂ ਬੀਬੀਆਂ।
ਧਰਤੀ ਮੌਲਿਆ ਆਕਾਸ, ਮੌਲੀ ਧਰਤੀ ਮੌਲਿਆ ਆਕਾਸ, ਮੌਲੀ ਧਰਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥ ਦੀਆਂ ਸੰਸਥਾਵਾਂ ਤੇ ਜਥੇਬੰਦੀਆਂ ਜਿਸ ਖੰਡਾਓ ਦੇ ਹਾਲਾਤ ਦੇ ਵਿੱਚੋਂ ਲੰਘ ਰਹੀਆਂ, ਉਹਦੇ ਪਰਥਾਏ ਲਗਾਤਾਰ ਜਿਹੜਾ ਸਿੱਖਾਂ ਦੀਆਂ ਸੰਸਥਾਵਾਂ ਨੇ, ਚਾਹੇ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਅਕਾਲੀ ਦਲ ਹੈ, ਸਾਰਿਆਂ ਦੀ ਸ਼ਾਖ ਹੈ ਜਿਹੜੀ ਉਹ ਲਗਾਤਾਰ ਘਟਦੀ ਜਾ ਰਹੀ। ਉਹਦੇ ਪਰਥਾਏ ਪਿਛਲੇ ਕੁਝ ਸਮੇਂ ਤੋਂ ਪੰਥ ਦੇ ਵਿੱਚ ਬਹੁਤ ਵਿਚਾਰ ਵਟਾਂਦਰਾ ਤੇ ਉਛਲ ਵੱਟੇ ਚੱਲ ਰਹੇ ਤੇ ਲਗਭਗ ਦੋ ਦਸੰਬਰ ਦੋ ਹਜ਼ਾਰ ਵੀਹ ਨੂੰ ਜੋ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ, ਉਸ ਤੋਂ ਬਾਅਦ ਇਹ ਚਰਚਾ ਬੜੇ ਜ਼ੋਰਾਂ ਤੇ ਆ ਵੀ ਅਕਾਲੀ ਦਲ ਦੀ ਜਿਹੜੀ ਆ ਲੀਡਰਸ਼ਿਪ ਹੈ ਉਹ ਬਦਲੀ ਜਾਏ। ਪਰ ਅਸੀਂ ਇਹ ਸਮਝਦੇ ਹਾਂ ਕਿ ਇੰਨੀ ਗੱਲ ਨਹੀਂ ਹੈ, ਰੋਗ ਇਸ ਤੋਂ ਬਹੁਤ ਦੀਰਘ ਹੈ, ਗਹਿਰਾ ਹੈ ਤੇ ਵਿਆਪਕ ਹੈ। ਤੇ ਇਸ ਪਰਥਾਏ ਕਿ ਇਸ ਤਰ੍ਹਾਂ ਸਾਡੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਬਹੁਤ ਵੱਡੀ ਅਕਾਲੀ ਪਰੰਪਰਾ ਤੇ ਖੜੀ ਜਥੇਬੰਦੀ ਆ, ਅਕਾਲ ਤਖਤ ਸਾਹਿਬ ਜਿਹੜਾ ਸਾਡੀ ਸਭ ਤੋਂ ਸਿਰਮੌਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇੱਕ ਬਹੁਤ ਖੁਦਮੁਖਤਿਆਰ ਮਾਣਾ ਮੱਤਾ ਜਿਹਦਾ ਇਤਿਹਾਸ ਰਿਹਾ, ਇਹ ਸੰਸਥਾਵਾਂ ਕਿਸ ਪ੍ਰਕਾਰ ਇੰਨੀ ਗਿਰਾਵਟ ਦੇ ਵਿੱਚ ਚਲੇ ਗਈਆਂ, ਇਹਦਾ ਇੱਕ ਐਨਾਲਿਸਿਸ ਹੋਣਾ ਚਾਹੀਦਾ, ਪੜਚੋਲ ਹੋਣਾ ਚਾਹੀਦਾ। ਤੇ ਉਸ ਪੜਚੋਲ ਤੋਂ ਬਾਅਦ ਕਿਸ ਨੀਤੀ ਦੇ ਤਹਿਤ ਕਿਸ ਤਰ੍ਹਾਂ ਦੇ ਢਾਂਚੇ ਤੇ ਕਿਸ ਤਰ੍ਹਾਂ ਦੀਆਂ ਜਿਹੜੀ ਆਪ ਸਾਡੀ ਜਥੇਬੰਦ ਹੋਣ ਦੀ ਜੁਗਤ ਹੈ, ਉਹਦੇ ਅਨੁਸਾਰ ਕਿਸ ਤਰ੍ਹਾਂ ਅਸੀਂ ਦੁਬਾਰਾ ਆਪਣਾ ਸਾਰਾ ਸਟਰਕਚਰ ਪੁਨਰ ਸੁਰਜੀਤ ਕਰਨਾ, ਇਹਦੇ ਪਰਥਾਏ ਸੰਗਤ ਦੇ ਵਿੱਚ ਇੱਕ ਸੰਵਾਦ ਰਚਾਉਣ।